ਮਿੱਤਰੋ, ਇਹ ਹੈਗਾ ਰੋਡ ਜਿਹੜਾ ਮੁੰਬਈ ਆਗਰਾ ਐਕਸਪ੍ਰੈਸ ਵੇ। ਇਹਦੇ ਤੇ ਜਦੋਂ ਆਪਾਂ ਕਾਲਘਾਟ ਪਾਰ ਕਰ ਜਾਂਦੇ ਆ, ਸਿੰਧਵਾ ਬਾਰਡਰ ਤੋਂ ਥੋੜ੍ਹਾ ਜਿਹਾ ਪਹਿਲਾਂ, ਕਾਲਘਾਟ ਪਾਰ ਕਰਕੇ ਟਿੱਕਰੀ ਵੀ ਪਾਰ ਕਰਕੇ ਸਿੰਧਵਾ ਬਾਰਡਰ ਤੋਂ ਥੋੜ੍ਹਾ ਜਿਹਾ ਪਹਿਲਾਂ ਆਹ ਬੋਰਡ ਦਿਖੂਗਾ। ਇਹ ਬੋਰਡ ਦਿਖਦਾ ਤੇ ਇਸ ਤਰ੍ਹਾਂ ਦਾ ਢਾਬਾ ਤੇ ਖੁੱਲ੍ਹੀ ਪਾਰਕਿੰਗ ਦਿਖਦੀ ਆ। ਠੀਕ ਆ, ਬੰਦੇ ਮੁੰਡੇ ਵਧੀਆ ਨੇ, ਸੇਵਾ ਪਾਣੀ ਵੀ ਵਧੀਆ ਕਰਦੇ ਆ। ਆਪਾਂ ਜਿੰਨੀ ਵਾਰੀ ਰੁਕਦੇ ਆ, ਹੁਣ ਕਈ ਦਿਨ ਦੇ ਕਹਿ ਰਹੇ ਸੀ ਭਾਜੀ, ਪਿਛਲੇ ਚੱਕਰ ਵੀ ਕਹਿੰਦਾ ਸੀ ਭਾਜੀ ਸਾਡੀ ਸਪੈਸ਼ਲ ਵੀਡੀਓ ਬਣਾਇਓ ਇੱਕ, ਠੀਕ ਹੈ। ਤੇ ਇੱਥੇ ਆ ਕੇ ਜਾਣੀ ਇੱਕ ਇੱਦਾਂ ਦੀ ਫੀਲਿੰਗ ਜੀ ਆ ਜਾਂਦੀ ਆ ਵੀ ਯਾਰ ਜਿਵੇਂ ਘਰੇ ਹੀ ਆ। ਹੁਣ ਅਸੀਂ ਵੀ ਦੋ ਕੁ ਦਿਨ ਇੱਥੇ ਰੁਕੇ ਸੀਗੇ, ਆ ਕੁਛ ਆ ਰੌਲੇ ਰੂਲਿਆਂ ਜਿਹਾ ਕਰਕੇ, ਸਟ੍ਰਾਈਕ ਵਗੈਰਾ ਕਰਕੇ। ਤੇ ਤੁਹਾਨੂੰ ਆ ਦਿਖਾਉਂਦੇ ਆ ਤੇ ਤੁਸੀਂ ਦੇਖਿਓ ਵੀ ਇਹਨਾਂ ਕੋਲ ਰੂਮ ਵੀ ਹੁੰਦੇ ਆ, ਅਗਰ ਕਿਸੇ ਨੂੰ ਉਹ ਟੋਇਲਟ ਦੀ ਸਹੂਲਤ ਉੱਧਰ ਵਧੀਆ ਸਾਫ਼ ਸੁਥਰੀ ਆ। ਬਾਕੀ ਮੈਂ ਤੁਹਾਡੀ ਗੱਲ ਕਰਾਉਣਾ, ਇਹ ਆ ਵੀਰ ਆਪਣਾ ਜਿਨ੍ਹਾਂ ਦਾ ਢਾਬਾ। ਲੈ ਵੀਰ, ਹੁਣ ਤੂੰ ਇਹ ਦੱਸ ਵੀ ਆਪਣੇ ਕੋਲੇ ਡਰਾਈਵਰਾਂ ਨੂੰ ਬਾਕੀ ਢਾਬਿਆਂ ਨਾਲੋਂ ਵੱਖਰੀ ਸਹੂਲਤ ਕਿਹੜੀ ਹੈ?
ਚਾਰਪਾਈਆਂ ਲੱਗੀਆਂ ਅੰਦਰ, ਖਾ ਪੀ ਕੇ ਆਪਣਾ ਆਰਾਮ ਕਰ ਸਕਦੇ ਆ ਬੰਦੇ।
ਹਾਂ, ਇੱਕ ਪਲੱਸ ਪੁਆਇੰਟ। ਹੂੰ
ਤੇ ਅਗਰ ਕਮਰਾ ਚਾਹੀਦਾ ਉਹਦਾ ਕਮਰਾ ਵੀ ਮਿਲ ਸਕਦਾ।
ਠੀਕ ਹੈ।
ਠੀਕ ਹੈ, ਬਾਕੀ ਖਾਣ ਪੀਣ ਨੂੰ ਆਪਣਾ ਤਾਜ਼ਾ ਸਮਾਨ ਸਭ ਕੁਝ ਜੋ ਕੁਝ ਵੀ ਮਿਲੇਗਾ ਤਾਜ਼ਾ ਮਿਲੇਗਾ।
ਹਾਂ, ਖਾਣੇ ਪੀਣ ਦਾ ਕੋਈ ਜਵਾਬ ਨਹੀਂ, ਖਾਣਾ ਪੀਣਾ ਦਾ ਕਿੰਨੀ ਵਾਰੀ ਖਾਧਾ। ਆ ਜਾਓ ਦਿਖਾ ਦਈਏ ਆਪਾਂ ਉਹ ਵੀ।
ਹਾਂਜੀ,
ਆਹ ਦੇਖੋ ਵੀ ਮਿੱਤਰੋ, ਆਹ ਮੰਜੇ ਲੱਗੇ ਹੋਏ ਆ ਲਾਈਨ 'ਚ, ਬਿਸਤਰੇ, ਤੇ ਇੱਥੇ ਕੋਈ ਡਿਸਟਰਬੈਂਸ ਨਹੀਂ ਹੋਊਗੀ।
ਇਹ ਆ ਗਈ ਚਾਰ ਪਾਈ। ਹਾਂਜੀ,
ਚਾਰਜਿੰਗ ਵਗੈਰਾ ਦੇ ਪੁਆਇੰਟ ਵੀ ਲੱਗੇ ਹੋਏ ਨੇ, ਜਿਵੇਂ ਮਰਜ਼ੀ ਆਰਾਮ ਨਾਲ ਬੰਦਾ, ਫੀਲਿੰਗ ਜਿਹੜੀ ਹੈਗੀ ਆ ਜਮਾਂ ਹੀ ਘਰ ਵਾਲੀ ਹੁੰਦੀ ਆ।
ਬਿਲਕੁਲ ਜਨਾਬ।
ਤੇ ਬਾਕੀ ਕਮਰੇ ਤੁਹਾਨੂੰ ਦਿਖਾ ਦਿੰਦੇ ਆ। ਇਹ ਬਈ ਹੈਗੇ ਜਿੱਦਾਂ ਆਪਾਂ ਉੱਦਾਂ ਫੈਮਿਲੀ ਨਾਲ ਵੀ ਜਿਹੜੇ ਬੰਦੇ ਹਾਂ ਆਪਾਂ ਟ੍ਰਿਪ 'ਤੇ ਹੁੰਦੇ ਆ ਹਨਾ, ਉਹ ਵੀ ਰੂਮ ਲੈ ਸਕਦੇ ਆ। ਰੂਮ ਦੀ ਰੂਮ ਤੁਹਾਨੂੰ ਦਿਖਾ ਦਿੰਦੇ ਆ।
ਲੈਟਰਿਨ ਬਾਥਰੂਮ ਅਟੈਚ ਹੈਗਾ। ਇੱਧਰ ਆ ਜਾਓ, ਸਾਰੇ ਰੂਮ ਇਹੋ ਜਿਹੇ ਨੇ।
ਬਸ ਜਾਣੀ ਕਿ ਇੱਕ ਜਾਣੀ ਪੈਕੇਜ ਦੀ ਤਰ੍ਹਾਂ ਢਾਬੇ ਦੇ ਉੱਤੇ ਹਰ ਹਰ ਸਹੂਲਤ ਮਿਲਦੀ ਆ। ਵੀ ਆਹ ਜਿਹੜੇ ਜਿੱਦਾਂ ਫੈਮਲੀਆਂ ਜਾਂਦੀਆਂ ਨੇ ਹਨਾ, ਸਫ਼ਰ ਕਰਦੇ ਆ ਆਪਾਂ, ਇਹ ਰੂਟ ਪੰਜਾਬੀਆਂ ਦਾ ਖਾਸ ਕਰਕੇ ਹਜ਼ੂਰ ਸਾਹਿਬ ਨੂੰ ਜਾਣ ਲਈ ਵੀ ਯੂਜ਼ ਕਰਦੇ ਆ ਆਪਾਂ। ਰੂਮ ਹੈਗੇ ਆ ਸਾਰੇ, ਤੇ ਇਹਦੇ ਵਿੱਚ ਜਿਹੜਾ ਬਾਥਰੂਮ, ਲੈਟਰੀਨ ਵਿਦ ਪਾਣੀ ਵਗੈਰਾ ਸਾਰਾ ਕੁਛ ਅਟੈਚ ਹੀ ਆ ਰੂਮ ਦੇ ਨਾਲ। ਤੇ ਬਾਕੀ ਜਿਹੜਾ ਸਾਫ ਸਫਾਈ ਪੂਰੀ।
ਬਾਕੀ ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ, ਕਿਉਂਕਿ ਮੈਂ ਇੱਥੇ ਪੱਕਾ ਰੁਕਦਾ, ਤੁਹਾਨੂੰ ਫੀਲ ਇੱਦਾਂ ਨਹੀਂ ਹੋਊਗਾ ਵੀ ਤੁਸੀਂ ਘਰ ਤੋਂ ਬਾਹਰ ਹੋ। ਆਹ ਹੈਗਾ ਜਿੱਦਾਂ ਗੱਡੀ ਵਾਲਿਆਂ ਵਾਸਤੇ ਬਣੇ ਹੋਏ ਆ ਇਹ ਰੂਮ ਹੈਗੇ, ਜਿੱਦਾਂ ਕਿਸੇ ਫੈਮਿਲੀ ਨੇ ਸਫ਼ਰ ਕਰਨਾ ਆ, ਕਿਸੇ ਨੇ ਰੁਕਣਾ ਆ। ਇਹ ਬਸ ਲੋਕੇਸ਼ਨ ਬਿਲਕੁਲ ਰੋਡ ਦੇ ਉੱਤੇ ਆ, ਬੋਰਡ ਦਾ ਤੁਹਾਨੂੰ ਮੈਂ ਦਿਖਾਤਾ ਆ। ਕਲਘਾਟ ਜਦੋਂ ਪਾਰ ਕਰਦੇ ਆ, ਟਿਕ ਟਿੱਕਰੀ ਵੀ ਪਾਰ ਕਰਦੇ ਆ, ਇਹ ਸਿੰਘਵਾ ਬਾਰਡਰ ਤੋਂ ਪਹਿਲਾਂ ਆਉਂਦਾ।
ਬੋਰਡ ਅੰਦਰ ਵੀ ਲੱਗਿਆ, ਅੰਦਰ ਬੋਰਡ ਲੱਗਿਆ।
ਬਾਕੀ ਨੰਬਰ, ਲੋਕੇਸ਼ਨ, ਹਾਂ, ਸਿੰਘਵਾ ਬਾਰਡਰ ਤੋਂ ਬਾਈ ਕਿਲੋਮੀਟਰ ਪਹਿਲਾਂ ਲੈਫਟ ਸਾਈਡ ਆਊਗਾ।
ਬਾਈ ਕਿਲੋਮੀਟਰ ਪਹਿਲਾਂ।
ਬਾਕੀ ਤੁਹਾਨੂੰ ਇਹਦੀ ਲੁੱਕ ਦਿਖਾ ਦਿੰਨੇ ਆ ਇੱਥੋਂ। ਆਹ ਫੀਲ ਆਉਂਦੀ ਆ ਬਾਈ। ਗੱਡੀਆਂ ਵਾਲਿਆਂ ਨੂੰ ਹੋਰ ਕੀ ਚਾਹੀਦਾ ਹੁੰਦਾ ਗੱਡੀ ਵਾਲਿਆਂ ਨੂੰ ਬਾਈ? ਸੇਵਾ, ਰੋਟੀ ਪਾਣੀ ਸਾਫ਼, ਮੰਜਾ ਲੱਗਿਆ ਹੋਵੇ ਤੇ ਡਿਸਟਰਬੈਂਸ ਨਾ ਹੋਵੇ। ਬਾਕੀ ਗਾਰਡ ਇੱਥੇ ਪੱਕਾ ਹੁੰਦਾ। ਚਲੋ ਠੀਕ ਆ ਵੀਰੇ, ਧੰਨਵਾਦ। ਬਾਕੀ ਬਈ ਇਹਨਾਂ ਕੋਲੇ ਇਹ ਵੀ ਆ ਵੀ ਜਿਵੇਂ ਪੈਸੇ ਧੇਲੇ ਦੀ ਪ੍ਰੋਬਲਮ ਆ ਜੇ ਬੰਦੇ ਤੋਂ, ਕਈ ਵਾਰੀ ਏ ਟੀ ਐਮ ਨਹੀਂ ਲੱਭਦਾ, ਤੇ ਇਹਨਾਂ ਨਾਲ ਜਿਵੇਂ ਮਰਜ਼ੀ ਆਪਾਂ ਜਿਵੇਂ ਮੰਗਾਉਣੇ ਮੰਗਾਉਣੇ ਆ ਕਿਸੇ ਪਾਸਿਓਂ ਵੀ ਪ੍ਰੋਬਲਮ ਆ ਜਾਂਦੀਆਂ ਨੇ ਯਾਰ ਬੰਦੇ ਨੂੰ ਰਸਤੇ 'ਚ, ਉਹ ਵੀ ਸਾਰਾ ਹੱਲ ਕਰ ਦਿੰਦੇ ਆ ਇਹ। ਤੇ ਆਪਣਾ ਤਾਂ ਸਿਰਫ ਪਿਆਰ ਹੀ ਆ, ਇਹ ਕਿਹੜਾ ਕੋਈ ਪੇਡ ਪ੍ਰਮੋਸ਼ਨ ਆ। ਮਿੱਤਰ ਪਿਆਰੇ ਨੇ, ਜੇ ਆਪਾਂ ਨੂੰ ਚਾਰ ਦੋਸਤ ਦੇਖਦੇ ਆ ਤਾਂ ਇਹ ਮੈਨੂੰ ਮਾਣ ਜੇ ਨਾਲ ਹਰ ਵਾਰੀ ਕਹਿੰਦੇ ਹੁੰਦੇ ਆ, ਤੇ ਆਪਾਂ ਬਣਾਤੀ ਹੈ ਨਾ। ਇੱਕ ਵਾਰੀ ਜਿਹੜੇ ਬੰਦੇ ਇਸ ਰੂਟ ਤੇ, ਜਿਹੜੇ ਵੀਰ ਆਪਣੇ ਚੱਲਣ ਵਾਲੇ ਆ ਪੂਨੇ ਵਾਲੇ ਰੂਟ ਤੇ, ਉਹ ਆਹ ਜੰਮੂ ਹਿਮਾਚਲ ਪੰਜਾਬ ਕਠੂਆ, ਇਹ ਇੱਦਾਂ ਲੰਬਾ ਜਿਹਾ ਨਾਂ ਆ ਇਹਨਾਂ ਦਾ, ਤੇ ਮੈਂ ਦੁਬਾਰਾ ਪੜ੍ਹ ਕੇ ਵੀ ਦੱਸਦਾ, ਜੰਮੂ ਕਠੂਆ ਪੰਜਾਬ ਹਿਮਾਚਲ ਢਾਬਾ। ਠੀਕ ਹੈ ਜੀ, ਇਹ ਢਾਬਾ ਹੈ। ਲਓ ਜੀ, ਇਹ ਕਲਘਾਟ ਕੋਲੇ ਮੀਂਹ ਆ ਗਿਆ, ਟਾਈਮ ਸਵੇਰ ਦਾ ਹੀ ਆ। ਰੱਬ ਸੁੱਖ ਸ਼ਾਂਤੀ ਨਾਲ ਬਿਨਾਂ ਭਿੱਜੇ ਮਾਲ ਨੂੰ ਪਹੁੰਚਾ ਦੇਵੇ ਟਾਈਮ ਤੇ। ਗਾਂਹ ਤੋਂ ਰਿਪੋਰਟ ਚੱਕਣੀ ਇੱਕ ਕੋਈ ਆਉਂਦਾ ਬਿੜੀਆ ਮੰਡੀ ਹੈ, ਪਤਾ ਤਾਂ ਹੈਗਾ ਪਰ ਜਾਣੀ ਉੱਥੋਂ ਕਦੇ ਲੋਡ ਨਹੀਂ ਕਰੀ। ਚੱਲ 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 ਚੱਲ। ਉਹ ਧੁੰਦ ਪੈ ਰਹੀ ਆ, ਇਹ ਟਿੱਕਰੀ ਪਾਰ ਕਰ ਰਹੇ ਆ ਕਾਲਘਾਟ ਵੱਲ ਨੂੰ, ਨਾਸਿਕ ਤੋਂ ਵਾਪਸੀ। ਤੇ ਉੱਦਾਂ ਠੰਡ ਹੈ ਨਹੀਂ। ਰਾਤ ਗੱਡੀ 'ਚ ਵੀ ਜੇ ਪੱਖਾ ਲਾ ਲੈਂਦੇ ਸੀ ਤਾਂ ਠੰਡ ਲੱਗਦੀ ਸੀ, ਜੇ ਬੰਦ ਕਰ ਦਿੰਦੇ ਸੀ ਗਰਮੀ ਆਉਣ ਲੱਗ ਜਾਂਦੀ ਸੀ। ਜਾਣੀ ਫਿਰ ਪੱਖਾ ਉੱਪਰ ਜਿਹਨੂੰ ਚੱਕ ਕੇ ਥੋੜ੍ਹਾ ਜਿਹਾ ਚਲਾਈ ਰੱਖਿਆ ਪੱਖਾ, ਤੇ ਊਂ ਵੀ ਸ਼ਾਰਟ ਪਾਈ ਹੋਈ ਸੀ। ਠੰਡ ਦੂਜੇ ਲੋਟ ਹੈ ਨਹੀਂ ਗੀ, ਪਰ ਧੁੰਦ ਹੈਗੀ ਆ। ਧੁੰਦ ਦੇ ਨਾਲ ਆ ਪਾਣੀ ਡਿੱਗਦਾ, ਧੁੰਦ ਵੀ ਮਤਲਬ ਵਾਹਵਾ ਸੰਘਣੀ ਵਾਲੀ ਧੁੰਦ ਆ।
ਜਾਣੀ ਕਿ ਜੇ ਦੇਖੀਏ ਵੀ ਮੂਹਰੇ ਗੱਡੀ ਦੇ ਪੱਚੀ ਤੀਹ ਕੁ ਫੁੱਟ ਹੀ ਦੀਂਦਾ ਕਲੀਅਰ। ਤੇ ਇਹਦਾ ਸਿਰਫ ਐਂ ਆ ਵੀ ਇਹ ਫੋਰ ਲਾਈਨ ਆ ਤੇ ਨਾਲ ਇਹਦੇ ਲੋਕਲ ਗੱਡੀ ਜਿਹੜੀ ਹੁੰਦੀ ਹੈ, ਨਾਲ ਸਰਵਿਸ ਰੋਡ ਆ ਸਾਰੇ ਦੇ, ਮੁੰਬਈ ਆਗਰਾ ਐਕਸਪ੍ਰੈਸ ਵੇ। ਕੁਛ ਗੱਡੀਆਂ ਚੱਲਦੀਆਂ ਕਰਕੇ ਧੁੰਦ ਪਾੜਦੀ ਜਾਂਦੀ ਆ, ਤੁਰੀ ਜਾਂਦੀ ਆ ਤਾਂ ਮਾੜੀ ਮੋਟੀ। ਅਸੀਂ ਇੱਥੋਂ ਟਰਨ ਕਰਨਾ ਬੜੀਆ ਮੰਡੀ ਨੂੰ, ਕਿਉਂਕਿ ਉੱਥੋਂ ਮਾਲ ਜਿਹੜਾ ਨਾਸਿਕ ਤੋਂ ਦੋ ਰਿਪੋਰਟਾਂ ਪਾਈਆਂ ਸੀਗੀ, ਛੋਟਾ ਛੋਟਾ ਮਾਲ ਮਿਲਿਆ ਜਾਣੀ। ਤੇ ਇੱਕ ਪੰਜਾਬ ਦੀ ਸੀ, ਇੱਕ ਹਰਿਆਣੇ ਦੀ ਸੀ, ਇੱਕ ਹੁਣ ਮਿਰਚਾਂ। ਜਗ੍ਹਾ ਖਾਲੀ ਹੈਗੀ ਆ ਗੱਡੀ ਦੋ ਢਾਈ ਫੁੱਟ ਉੱਪਰਲੇ ਪਾਸੇ। ਕਰਸਾਬਾਦ ਐਮਪੀ ਆ, ਮੈਨੂੰ ਲੱਗਦਾ ਕੋਈ ਮੇਲਾ ਮੂਲਾ, ਕੋਈ ਫੈਸਟੀਵਲ ਲੱਗਣਾ ਜਾਂ ਲੱਗ ਹਟਿਆ। ਮੈਨੂੰ ਲੱਗਦਾ ਲੱਗਣਾ ਲੱਗਦਾ, ਕਿਉਂਕਿ ਗੰਦ ਘੱਟ ਪਿਆ ਹੋਇਆ। ਬਚ ਗਿਆ, ਕਿਸਮਤ ਚੰਗੀ ਸੀ, ਨਹੀਂ ਯਾਰ ਥੱਲੇ ਆ ਜਾਣਾ ਸੀ। ਲੱਗਣਾ ਹਲੇ ਪਹਿਲੇ, ਕਿਉਂਕਿ ਗੰਦ ਨਹੀਂ ਪਿਆ ਹੋਇਆ, ਹਜੇ ਤਿਆਰੀਆਂ ਹੋ ਰਹੀਆਂ। ਅਰੇ ਉਹ ਕਰਸ ਕਰਸਾਬਾਦ ਆ ਗਏ ਸੀ, ਕਸਰਾਬਾਦ। ਇਹ ਬੋਲਣ ਦੇ ਥੋੜ੍ਹਾ ਜਿਹਾ ਮੈਨੂੰ ਹਰੇਕ ਵਾਰੀ ਦਿੱਕਤ ਆਉਂਦੀ ਆ, ਕਦੇ ਰਾਰਾ ਮੂਹਰੇ ਬੋਲ ਜਾਂਦਾ, ਕਦੇ ਸੱਸਾ ਮੂਹਰੇ ਬੋਲ ਜਾਂਦਾ। ਰਸਤਾ ਪੁੱਛਣ ਖੜੇ ਸੀ, ਬਾਈ ਦੇ ਪਕੌੜੇ ਬੜੇ ਵਧੀਆ ਲੱਗੇ, ਬਣਵਾ ਲਏ। ਅੱਜ ਟੇਸਟ ਕਰਕੇ ਦੇਖਦੇ ਆ ਮੂੰਹ ਕੇ ਪਕੌੜੇ ਕੈਸੇ। ਇਹ ਬਾਈ ਦੀ ਦੁਕਾਨ ਹੈਗੀ ਕਰਸਾਬਾਦ ਰੋਡ ਦੇ ਲੈਫਟ ਸਾਈਡ ਹੁੰਦਾ, ਤੇ ਕਿਤੇ ਵੀ ਲੰਘੋ ਖਾ ਕੇ ਜਾਓ ਜਲੇਬੀ ਗਰਮਾ ਗਰਮ, ਰਸ ਗੁਲਾਬ ਜਾਮਣ ਵੀ ਆ ਤੇ ਪਕੌੜਾ ਵੀ ਆ।